ਜ਼ਿਲ੍ਹਾ ਮੋਗਾ ਦੇ ਪਿੰਡ ਚੜਿੱਕ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਮੈਰਿਜ ਪੈਲਸ ਦੀ ਆੜ ਦੇ ਵਿੱਚ ਨਸ਼ਾ ਛਡਾਊ ਨਜਾਇਜ਼ ਕੇਂਦਰ ਚਲਾਇਆ ਜਾ ਰਿਹਾ ਸੀ, ਜਿੱਥੇ ਇੱਕ ਸ਼ਰਾਬ ਦੇ ਆਦੀ ਵਿਅਕਤੀ ਨੂੰ ਪਰਿਵਾਰ ਦੇ ਵੱਲੋਂ ਇੱਥੇ ਦਾਖਲ ਕਰਵਾਇਆ ਗਿਆ ਤੇ ਜਦੋਂ ਇੱਕ ਮਹੀਨੇ ਬਾਅਦ ਉਹ ਲੈਣ ਗਏ ਤਾਂ ਉਹ ਮ੍ਰਿਤਕ ਹਾਲਤ ਵਿੱਚ ਮਿਲਿਆ, ਜਿਸ ਤੋਂ ਬਾਅਦ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਉਹਨਾਂ ਦੇ ਵਿਅਕਤੀ ਦਾ ਕਤਲ ਕੀਤਾ ਗਿਆ।
ਅ- ਅੱਜ ਅਸੀਂ ਨਾ ਮਹੀਨੇ ਤੋਂ ਉੱਪਰ ਹੋ ਗਿਆ, ਚਾਰ ਜੁਲਾਈ ਨੂੰ ਇਹਨਾਂ ਨੂੰ ਇੱਥੇ ਛੱਡਿਆ ਸੀਗਾ ਤੇ ਅੱਜ ਅਸੀਂ ਉਹਨਾਂ ਨੂੰ ਲੈਣ ਆਏ ਸੀ। ਅਸੀਂ ਕਿਹਾ ਵੀ ਚਲੋ ਮਹੀਨਾ ਕੁ ਬਹੁਤ ਆ ਨਾ, ਵੀ ਲੈ ਜਾਂਦੇ ਆ। ਅਸੀਂ ਇੱਕ ਵੱਜ ਕੇ ਪੰਜ ਮਿੰਟ ਤੇ ਜਦੋਂ ਆਏ, ਇੱਥੇ ਦੋ ਜਾਣੇ ਸੀ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ ਸਾਨੂੰ। ਅਸੀਂ ਬਹੁਤ ਗੇਟ ਖੜਕਾਇਆ, ਫਿਰ ਉਹਨਾਂ ਨੇ ਜਦੋਂ ਗੇਟ ਖੋਲ੍ਹਿਆ, ਜਦੋਂ ਅਸੀਂ ਅੰਦਰ ਗਏ, ਪਹਿਲਾਂ ਤਾਂ ਕਹਿੰਦੇ ਵੀ ਤੁਹਾਡਾ ਕੋਈ ਰਿਸ਼ਤੇਦਾਰ ਤੁ- ਉਹਨੂੰ ਲੈ ਗਿਆ, ਪਰ ਫਿਰ ਕਹਿੰਦੇ ਉਹ ਭੱਜ ਗਿਆ। ਤੇ ਜਦੋਂ ਸਾਡੇ ਮਾਮਾ ਜੀ ਨੇ ਕਿਹਾ ਜਿਹੜਾ ਰਿਸ਼ਤੇਦਾਰ ਉਹਨੂੰ ਲੈ ਕੇ ਗਿਆ ਉਹਨੇ ਸਿਗਨੇਚਰ ਕੀਤੇ ਹੋਣੇ ਆ, ਦਿਖਾਓ। ਤੇ ਉਹਨਾਂ ਨੇ ਮੈਨੂੰ ਜਦੋਂ ਕਹੀ ਜਾ ਰਿਹਾ ਸੀ, ਪਹਿਲਾਂ ਤਾਂ ਕਹਿ ਰਹੇ ਸੀ ਵੀ ਹੈ ਨਹੀਂ ਇੱਥੇ, ਚਲੇ ਗਿਆ। ਫਿਰ ਜਦੋਂ ਮੇਰੇ ਮਾਸੀ ਜੀ ਦਾ ਬੇਟਾ ਨਾਲ ਆਇਆ ਸੀਗਾ, ਦੋ ਜਣੇ, ਤਿੰਨ ਜਣੇ, ਚਾਰ ਜਣੇ ਸੀਗੇ ਅਸੀਂ ਜਦੋਂ ਆਏ, ਤੇ ਫਿਰ ਉਹਨਾਂ ਨੇ ਜਦੋਂ ਉਹਨਾਂ ਨੇ ਸਖਤੀ ਕੀਤੀ, ਦੱਸ ਕਿੱਥੇ ਆ, ਵੀ ਕੌਣ ਲੈ ਗਿਆ, ਸਿਗਨੇਚਰ ਦਿਖਾ ਨਾ, ਫਿਰ ਉਹਨੇ ਇਹ ਦੱਸਤਾ ਵੀ ਉੱਥੇ ਅੰਦਰ ਪਿਆ ਵਾ। ਜਦੋਂ ਅਸੀਂ ਜਾ ਕੇ ਦੇਖਿਆ ਤਾਂ ਹੈ ਨਹੀਂ ਸੀ।
ਅੰਦਰ ਜਾ ਕੇ ਤੁਸੀਂ ਕੀ ਦੇਖਿਆ?
ਡੈੱਡ ਬੋਡੀ ਦੇਖੀ ਸੀ।
ਕਿਹੜੇ ਹਾਲਾਤਾਂ 'ਚ ਸੀ?
ਉਹਨਾਂ ਦੇ ਸਿਰ ਤੇ ਸੱਟ ਵੱਜੀ ਹੋਈ ਹੈ ਤੇ ਉਹਨਾਂ ਦੇ ਹੱਥ ਹੱਥ ਐ ਸੁੱਜੇ ਪਏ ਆ, ਨੀਲੇ ਹੋਏ ਪਏ ਸੀ ਜਦੋਂ ਅਸੀਂ ਆਏ।
ਹੁਣ ਤੁਹਾਡੀ ਕੀ ਮੰਗ ਹੈ?
ਉਦੋਂ ਉਦੋਂ ਬਾਅਦ ਤੁਹਾਡੇ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਮੇਰੀ ਮੰਗ ਹੈ, ਮੈਂ ਉਹਨੇ ਮੇਰੇ ਹਸਬੰਡ ਦੀ ਡੈਥ ਹੋਈ ਹੈ, ਮੈਂ ਉਹਨੂੰ ਮਾਰਿਆ, ਮੈਂ ਉਹਨੂੰ ਮਾਰਨਾ ਚਾਹੁੰਦੀ ਹਾਂ ਬਸ, ਹੋਰ ਕੁਝ ਨਹੀਂ ਹੈ ਮੈਨੂੰ ਚਾਹੀਦਾ, ਮੈਨੂੰ ਇਨਸਾਫ ਚਾਹੀਦਾ।
ਤੇ ਇਹਨਾਂ ਦੇ ਕਿੰਨੇ ਬੱਚੇ ਆ ਜੀ?
ਦੋ ਬੱਚੇ ਆ ਜੀ।
ਕਿੰਨੇ ਕਿੰਨੇ ਵੱਡੇ ਜੀ?
ਇੱਕ ਪੰਦਰਾਂ ਸਾਲ ਦਾ ਵਾ, ਇੱਕ ਸੱਤ ਸਾਲ ਦਾ ਵਾ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਤਾਂ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਕਿ ਸਾਡਾ ਬੰਦਾ ਮਾਰਤਾ ਉਹਨਾਂ ਨੇ, ਤਾਂ ਉਹਨਾਂ ਦਾ ਵੀ ਜਾਂ ਤਾਂ ਬੰਦਾ ਮਾਰੋ ਉਹਨਾਂ ਦਾ, ਜੋ ਮਰਜ਼ੀ ਕਰੇ ਪੁਲਿਸ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ।
ਇਹ ਜਿ ਤੁਸੀਂ ਛੱਡ ਕੇ ਕਿੱਥੇ ਗਏ ਸੀ?
ਠੀਕ ਹੈ ਜੀ। ਅਸੀਂ ਇਹਨਾਂ ਨੂੰ ਮਤਲਬ ਕਿ ਪਿੰਡ ਦੇ ਪੰਚਾਇਤ ਵਾਲਿਆਂ ਨੇ ਪਤਾ ਨਹੀਂ ਕਿਹਨਾਂ ਨੇ ਫੋਨ ਕੀਤਾ ਸੀ ਜਿੱਦਣ ਉੱਥੋਂ ਲੈ ਕੇ ਆਏ, ਇਹ ਖੁਦ ਲੈ ਕੇ ਆਏ ਨੇ, ਕਿਉਂਕਿ ਇਹਨਾਂ ਦੇ ਇੱਥੇ ਨੈੱਟ ਤੇ ਵੀ ਇਹਨਾਂ ਦਾ ਨੰਬਰ ਚੱਲਦਾ, ਇਹਨਾਂ ਸੈਂਟਰ ਦਾ ਨਾਮ ਆ ਕੇ, ਕਿਉਂਕਿ ਉੱਥੋਂ ਨੰਬਰ ਨੰਬਰ ਲਿਆ ਹੋਇਆ ਸੀਗਾ ਤੇ ਉੱਥੋਂ ਉਹਨਾਂ ਨੇ ਫੋਨ ਕੀਤਾ ਹੋਣਾ ਵਾ ਇਹਨਾਂ, ਇਹ ਉੱਥੋਂ ਲੈ ਕੇ ਆਏ ਆਪ ਜਾ ਕੇ।
ਠੀਕ ਹੈ। ਤੇ ਉਹ ਜਦੋਂ ਛੱਡਣ ਆਏ ਸੀ ਜਿਹੜੇ ਵੀ, ਉਹਨਾਂ ਨੂੰ ਨਹੀਂ ਪਤਾ ਸੀ ਇੱਥੇ ਕੋਈ ਹੈ ਹੀ ਨਹੀਂ ਗਾ ਰਹਿੰਦਾ?
ਨਹੀਂ, ਛੱਡਣ ਨਹੀਂ ਆਏ ਸੀ, ਇਹ ਲੈ ਕੇ ਆਏ ਆ, ਇਹ ਲੈ ਕੇ ਆਏ ਨੇ, ਕਿਉਂਕਿ ਇਹਨਾਂ ਦਾ ਨੈੱਟ ਤੇ ਵੀ ਤੁਸੀਂ ਸਰਚ ਕਰਕੇ ਦੇਖਿਓ, ਦੇਖੋ ਇੱਥੇ ਮੈਰਿਜ ਪੈਲੇਸ ਲਿਖਿਆ, ਉੱਥੇ ਉਹਨਾਂ ਨੇ ਸੈਂਟਰ ਦਾ ਨਾਮ ਪਤਾ ਨਹੀਂ ਕੀ ਲਿਖਿਆ ਹੋਇਆ ਵਾ ਹਨਾ, ਉਹ ਉਹਦਾ ਨਾਮ ਨੈੱਟ ਤੇ ਚੱਲਦਾ ਵਾ।
ਲੈ ਕੇ ਗਏ, ਇਹ ਆਪ ਲੈ ਕੇ ਆਏ? ਸਾਰਾ ਤਾਂ ਖੰਡਰ ਬਣਿਆ ਪਿਆ, ਕੋਈ ਹੈ ਹੀ ਨਹੀਂ ਅੰਦਰ, ਏਡੇ ਵੱਡੇ ਦੇ ਵਿੱਚ ਇਕੱਲਾ ਹੀ।
ਹਾਂਜੀ ਹਾਂਜੀ ਹਾਂਜੀ, ਸੋ ਤਾਂ ਪਤਾ ਹੀ ਨਹੀਂ ਲੱਗਿਆ ਨਾ ਸਾਨੂੰ ਤਾਂ ਹੁਣ। ਨਾ ਹੀ ਮੇਰੀ ਭੈਣ ਆ ਕੇ ਗਈ ਹੈ ਥੋੜੇ ਦਿਨ ਪਹਿਲਾਂ, ਉਹ ਕਹਿੰਦੀ ਸੀ ਵੀ ਉਹਦੇ ਕੱਪੜੇ ਕੁਪੜੇ ਪਤਾ ਨੀ ਚੱਪਲਾਂ ਕੁਛ, ਇਹਨਾਂ ਨੇ ਕਿਹਾ ਵੀ ਸਾਨੂੰ ਦਿਖਾ ਦਿਓ, ਰਿਕੁਐਸਟ ਵੀ ਕੀਤੀ, ਦਿਖਾਇਆ ਨਹੀਂ, ਕਹਿੰਦੇ ਦਿਖਾਉਂਦੇ ਨਹੀਂ ਅਸੀਂ।
ਤੇ ਇਹਨਾਂ ਕੋਲ ਇਹ ਇਕੱਲਾ ਹੀ ਸੀਗਾ, ਹੋਰ ਨਹੀਂ ਸੀ ਕੋਈ ਪੇਸ਼ੈਂਟ?
ਸਾਨੂੰ ਪਤਾ ਹੀ ਨਹੀਂ, ਦਿਖਾਇਆ ਹੀ ਨਹੀਂ ਇਹਨਾਂ ਨੂੰ ਕੁਛ ਵੀ ਦਿਖਾਇਆ। ਮੈਨੂੰ ਤਾਂ ਹੁਣ ਪਤਾ ਨਹੀਂ, ਮੈਂ ਤਾਂ ਲੁਧਿਆਣੇ ਰਹਿੰਦੇ ਸੀ।
ਉਹ ਬੰਦੇ ਕਿੱਧਰ ਚਲੇ ਗਏ?
ਬੰਦੇ ਪਤਾ ਨਹੀਂ ਸਾਡੇ ਆਉਣ ਤੋਂ ਪਹਿਲਾਂ, ਅਸੀਂ ਤਾਂ ਜਦੋਂ ਹੁਣ ਫੋਨ ਗਿਆ ਸੀ ਲੁਧਿਆਣੇ ਤੋਂ ਆਉਣਾ ਸੀ, ਸਾਨੂੰ ਵੀ ਟਾਈਮ ਲੱਗਣਾ ਹੀ ਸੀਗਾ। ਜਦੋਂ ਅਸੀਂ ਆਏ ਹਾਂ ਸਾਨੂੰ ਤਾਂ ਅ, ਸਾਡੇ ਆਉਂਦੇ ਅਸੀਂ ਰੋਕ ਕੇ ਰੱਖਿਆ ਵੀ ਅਸੀਂ ਡੈੱਡ ਬੋਡੀ ਚੱਕਣ ਨਹੀਂ ਦੇਣੀ, ਪਹਿਲਾਂ ਅਸੀਂ ਮੀਡੀਆ ਨੂੰ ਵੀ ਦਿਖਾਵਾਂਗੇ ਸਾਰੇ ਨਾ, ਸਾਡੀ ਕੋਈ ਕਾਰਵਾਈ ਹੋਊਗੀ ਫੇਰ ਹੀ ਅਸੀਂ ਚੱਕਣ ਦੇਵਾਂਗੇ।
ਘਟਨਾ ਦੀ ਸੂਚਨਾ ਮਿਲਦੇ ਸਾਰ ਮੌਕੇ ਦੇ ਉੱਤੇ ਪੁਲਿਸ ਪਹੁੰਚੀ, ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਇੱਥੇ ਨਾ ਅੱਜ ਤੋਂ ਅ, ਪਹਿਲਾਂ ਇੱਥੇ ਨਸ਼ਾ ਛੁਡਾਊ ਸੈਂਟਰ ਚੱਲਦਾ ਸੀ। ਹੁਣ ਇਹ ਜਦੋਂ ਦਾ ਇਸ ਅ, ਸਰਕਾਰ ਨੇ ਸਖਤ ਕਦਮ ਚੁੱਕੇ, ਬੰਦ ਕਰਾਇਆ ਗਿਆ ਸੀਗਾ ਤੇ ਬੰਦ ਕਰਾਉਣ ਦੇ ਬਾਵਜੂਦ ਇਹਨਾਂ ਦਾ ਇਹਨਾਂ ਨਾਲ ਕਿਤੇ ਸੰਪਰਕ ਹੋ ਗਿਆ। ਇਹ ਜਾ ਕੇ ਇੰਦਰਜੀਤ ਇਹਨੂੰ ਘਰੋਂ ਲਿਆਇਆ ਜੀ, ਇੱਥੇ ਨੂੰ ਰੱਖਿਆ। ਇੱਥੇ ਕੋਈ ਫੈਸਿਲਿਟੀ ਨਹੀਂ, ਇਹ ਨਸ਼ਾ ਛੁਡਾਊ ਕੇਂਦਰ ਬੰਦ ਸੀ, ਇੱਥੇ ਇਹਦੀ ਮੌਤ ਹੋ ਗਈ ਹੈ ਜੀ। ਜਿਹੜਾ ਇਹਦੇ ਖਿਲਾਫ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਤਫਤੀਸ਼ ਦੌਰਾਨ ਜਿਹੜੇ ਤੱਥ ਸਾਹਮਣੇ ਆਏ ਉਹ ਤੁਹਾਨੂੰ ਦਿੱਤੇ ਜਾਣਗੇ ਜੀ।
ਇੰਦਰਜੀਤ ਕੌਣ ਹੈ ਜੀ?
ਇਹ ਇਸ ਜਗ੍ਹਾ ਦਾ ਮਾਲਕ ਆ ਜੀ।
ਉਹਨੂੰ ਉਹਨੂੰ ਨਸ਼ਾ ਛੁਡਾਊ ਦਾ ਨਾਲ ਲਾਇਸੈਂਸ ਹੈਗਾ ਉਹਨਾਂ ਕੋਲ?
ਨਹੀਂ ਜੀ, ਉਹਦੇ ਕੋਲੇ ਆਥੋਰਾਈਡ ਨਹੀਂ ਗਾ, ਅਨਆਥੋਰਾਈਡ ਆ।
ਇਸ ਇਸ ਚੀਜ਼ ਦਾ ਤੁਹਾਨੂੰ ਪਤਾ ਵੀ ਇੱਥੇ ਨਸ਼ਾ ਛੁਡਾਊ ਅਹ, ਇਹੋ
ਨਹੀਂ ਜੀ, ਇਹ ਬੰਦ ਆ ਜੀ, ਸ- ਇਹ ਬੰਦ ਪਹਿਲਾਂ ਹੀ ਬੰਦ।
ਜੀ, ਪਰ ਪਰਿਵਾਰ ਦਾ ਕਹਿਣਾ ਵੀ ਚਾਰ ਜੁਲਾਈ ਤੋਂ ਇਹ ਮੁੰਡਾ ਇੱਥੇ ਦਾਖਲ ਸੀ। ਫਿਰ ਮਹੱਲੇ ਵਾਲਿਆਂ ਦਾ ਕਹਿਣਾ ਕਿ ਦੋ ਅ, ਤਿੰਨ ਚਾਰ ਦਿਨ ਪਹਿਲਾਂ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਇੱਥੋਂ।
ਨਹੀਂ ਜੀ, ਅਸੀਂ ਤਿੰਨ ਚਾਰ ਦਿਨ ਪਹਿਲਾਂ ਕੋਈ ਇੱਥੋਂ ਬੰਦੇ ਨਹੀਂ ਲੈ ਕੇ ਗਏ ਜੀ।
ਤੇ ਹੁਣ ਤੁਸੀਂ ਜਿਹੜਾ ਮਾਮਲਾ ਦਰਜ ਕਰ ਰਹੇ ਹੋ, ਕਿਹਦੇ ਕਿਹਦੇ ਖਿਲਾਫ ਕਰ ਰਹੇ ਹੋ ਜੀ?
ਅਸੀਂ ਇੱਕ ਇੰਦਰਜੀਤ ਤੇ ਇੱਕ ਇਹਦਾ ਬੇਟਾ ਵਾ।
ਤੇ ਹੁਣ ਗ੍ਰਿਫਤਾਰੀ ਹੋਈ ਕੋਈ ਜੀ?
ਹਾਂ, ਇੰਦਰਜੀਤ ਸਾਡੇ ਕੋਲੇ ਉਹ ਉਹ ਬਿਠਾ ਲਿਆਂਦਾ ਹੋਇਆ ਸਾਡੇ ਕੋਲੇ ਆ ਜੀ।
ਜਿਨ੍ਹਾਂ ਦੀ
ਤੇ ਮੁੰਡੇ ਦੀ ਕੀ ਪੋਜੀਸ਼ਨ ਹੈ ਜੀ?
ਮੁੰਡੇ ਨੂੰ ਅਸੀਂ ਜਲਦੀ ਰਾਉਂਡ ਅਪ ਕਰ ਰਹੇ ਹਾਂ ਜੀ।
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੀ ਕਿੰਨੀ ਕੁ ਉਮਰ ਸੀ ਤੇ ਵਿਆਹ?
ਉਹਦੇ ਸੈਂਤੀ ਸਾਲ ਸੀ, ਵਿਆਹਿਆ ਸੀ, ਦੋ ਬੱਚੇ ਸੀ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕੀ ਨਾਂ ਕੀ ਸੀ?
ਉਹਨਾਂ ਦੇ ਪਰਚਾ ਦਰਜ ਕਰ ਰਹੇ ਹਾਂ ਜੀ ਅਹ ਇੰਦਰਜੀਤ ਤੇ ਉਹਦੇ ਬੇਟੇ ਦੇ ਖਿਲਾਫ ਜੀ।
ਕੀ ਨਾਂ ਤੇ ਜੀ?
ਦੱਸ ਦਈਏ ਕਿ ਨਸ਼ਿਆਂ ਦੇ ਖਿਲਾਫ ਜਿੱਥੇ ਪੰਜਾਬ ਸਰਕਾਰ ਸਖਤ ਹੈ, ਦੂਜੇ ਪਾਸੇ ਅਜਿਹੇ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।